ਉਹਦੇ ਵਾਸਤੇ ਇਹਨਾਂ ਨੇ ਹਥਿਆਰ ਮੰਗਵਾਏ ਹੈ, ਸਾਡੇ ਕੋਲ ਵੀਡੀਓ ਹੈ। ਹੁਣ ਇਹ ਹਥਿਆਰ ਜਿਹੜਾ ਇਹ ਚਲਾ ਰਿਹਾ, ਦੇਖੋ, ਇਹ ਇੰਡੀਅਨ ਹਥਿਆਰ ਨਹੀਂ ਹੈਗਾ। ਇਹ ਬਜਿੰਦਰ ਦਾ ਬਹੁਤ ਹੀ ਖਾਸ ਹੈ। ਇੱਕ ਅਵਤਾਰ ਸਿੰਘ ਹੈ ਜਿਹੜਾ ਬਜਿੰਦਰ ਦੀ ਚਰਚ ਦਾ ਪ੍ਰਧਾਨ ਹੈ। ਉਹਨਾਂ ਨੇ ਤਿੰਨ ਕਰੋੜ ਦਾ ਆਫਰ ਕੀਤਾ ਸੀ। ਸਾਡੇ ਤੇ ਯੂਜ਼ ਕਰੇਗਾ, ਹੋਰ ਤਾਂ ਕੋਈ ਦੁਸ਼ਮਣੀ ਹੈ ਨਹੀਂ, ਸਜ਼ਾ ਤਾਂ ਅਸੀਂ ਕਰਾਈ ਹੈ ਨਾ। ਜਦ ਮੈਂ ਆਪਣੇ ਮਾਂ-ਬਾਪ ਛੱਡ ਸਕਦੀ, ਆਪਣੀ ਫੈਮਿਲੀ ਛੱਡ ਸਕਦੀ ਇਸ ਕੇਸ ਨੂੰ ਜਿੱਤਣ ਵਾਸਤੇ, ਤੇ ਬਾਕੀ ਸੰਸਾਰ ਨੂੰ ਛੱਡਣਾ ਮੇਰੇ ਵਾਸਤੇ ਕੋਈ।
pastor bajinder ਨੂੰ ਸਲਾਖਾਂ ਦੇ ਪਿੱਛੇ ਪਹੁੰਚਾਉਣ ਵਾਲੇ ਅ, ਸਾਡੇ ਨਾਲ ਨੇ ਔਰ ਇਸ ਕੇਸ ਦੇ ਵਿੱਚੋਂ ਕਾਫੀ ਚੀਜ਼ਾਂ ਹੁਣ ਹੋਰ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਗੱਲਬਾਤ ਕਰ ਲੈਂਦੇ ਹਾਂ। ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਉਸ ਤੋਂ ਬਾਅਦ ਕਾਫੀ ਸੀਸੀਟੀਵੀਜ਼ ਨੇ ਇਹਨਾਂ ਦੇ ਕੋਲ, ਅ, ਤੁਹਾਡੇ ਕੋਲ ਕਾਫੀ ਸੀਸੀਟੀਵੀਜ਼ ਨੇ। ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਜਿਹਦੇ ਉੱਤੇ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਹੁਣ ਜਾਨੋਂ ਅ, ਜਾਨ ਤੇ ਮਾਲ ਦਾ ਖਤਰਾ ਹੈਗਾ। ਉਹ ਕੌਣ ਨੇ, ਅ, ਕਿੱਦਾਂ ਤੁਸੀਂ ਸੀਸੀਟੀਵੀਜ਼ ਦੇਖ ਰਹੇ ਹੋ, ਸੀਸੀਟੀਵੀ ਦੇ ਵਿੱਚ ਕੌਣ ਨੇ?
ਐਕਚੁਅਲੀ ਪਹਿਲਾਂ ਤਾਂ ਜਦੋਂ ਉਹਨੂੰ ਸਜ਼ਾ ਹੋਈ, ਪਹਿਲਾਂ ਤਾਂ ਉਹ ਬੇਲ 'ਤੇ ਆਇਆ, ਜਦੋਂ ਉਹਨੇ ਸਾਡੇ 'ਤੇ ਐਫ ਆਈ ਆਰ ਕਰਾਉਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਜਦੋਂ ਉਹਨੂੰ ਸਜ਼ਾ ਹੋ ਗਈ, ਉਹਨੇ ਸਾਡੇ 'ਤੇ ਹਿਮਾਚਲ ਮੰਡੀ 'ਤੇ ਐਫ ਆਈ ਆਰ ਕਰਾਈ ਗੈਂਗ ਰੇਪ ਦੀ, ਉਸ ਤੋਂ ਬਾਅਦ ਵੈਬੋਵਾਲ ਥਾਣੇ ਵਿੱਚ ਕਰਾਈ। ਉਸ ਤੋਂ ਬਾਅਦ ਹੁਣ ਮਤਲਬ ਕਿ ਪੁਲਿਸ ਨੂੰ ਵੀ ਪਤਾ ਲੱਗ ਗਿਆ ਕਿ ਇਹ ਝੂਠੀਆਂ ਐਫ ਆਈ ਆਰਾਂ ਕਰਾਉਂਦਾ, ਇਹਨਾਂ 'ਤੇ ਪੈਸੇ ਦੇ ਦਮ 'ਤੇ ਕਰਾ ਰਿਹਾ। ਜੇ ਜਿੰਨਾ ਵੀ ਉਹਦੇ ਕੋਲ ਪੈਸਾ ਉਹ ਸਾਡੇ 'ਤੇ ਹੀ ਖਰਚ ਰਿਹਾ ਉਹ ਐਫ ਆਈ ਆਰ ਕਰਾਉਣ ਵਾਸਤੇ। ਹੁਣ ਉਹਦੇ ਕੋਲ ਸਾਰੇ ਜਿਹੜੇ ਹੈ ਪ੍ਰੋਪੋਗੰਡੇ ਉਹ ਖਤਮ ਹੋ ਗਏ ਜਿਹੜੇ ਕਾਨੂੰਨੀ ਤੌਰ 'ਤੇ ਸੀ, ਕਿ ਗੈਂਗ ਰੇਪ ਦਾ ਵੀ ਪਰਚਾ ਹੋ ਗਿਆ, ਡਕੈਤੀ ਦਾ ਵੀ ਹੋ ਗਿਆ, ਚੋਰੀ ਦਾ ਵੀ ਹੋ ਗਿਆ, ਮਤਲਬ ਕਿ ਸਾਰੇ ਪਰਚੇ ਹੋ ਗਏ, ਛੇੜਛਾੜ ਦਾ ਵੀ ਹੋ ਗਿਆ, ਧਰਮ ਪਰਿਵਰਤਨ ਦਾ, ਹਰ ਇੱਕ ਪਰਚੇ ਕਰਵਾਤੇ ਉਹਨਾਂ ਨੇ ਸਰਬਜੀਤ ਸਿੰਘ ਰੋਕੀ ਤੇ, ਮੇਰੇ ਤੇ ਵੀ ਕਰਵਾਏ, ਜਦ ਕਿ ਛੇੜਛਾੜ ਦਾ ਪਰਚਾ ਇੱਕ ਕੁੜੀ ਤੇ ਨਹੀਂ ਹੁੰਦਾ। ਮੇਰੇ ਤੇ ਵੀ ਹੋ ਚੁੱਕਾ ਛੇੜਛਾੜ ਦਾ ਪਰਚਾ, ਜੋ ਕਿ ਉਹਦੀ ਧਰਮ ਪਤਨੀ ਵੱਲੋਂ ਕਰਵਾਇਆ ਗਿਆ ਸੀ। ਹੁਣ ਉਹਦਾ ਮੇਨ ਏਜੰਡਾ ਇਹ ਹੈ ਕਿ ਮੈਂ ਕਾਨੂੰਨ ਦੇ ਤਰੀਕੇ ਨਾਲ ਤਾਂ ਚੱਲ ਨਹੀਂ ਸਕਦਾ, ਹੁਣ ਮੈਂ ਇਹਨਾਂ ਤੇ ਹਮਲਾ ਕਰਾਵਾਂਗਾ। ਉਹਦੇ ਵਾਸਤੇ ਇਹਨਾਂ ਨੇ ਹਥਿਆਰ ਮੰਗਵਾਏ ਆ, ਸਾਡੇ ਕੋਲ ਵੀਡੀਓ ਸਾਡੇ ਕੋਲ ਵੀਡੀਓ ਹੈ, ਆਹ ਦੇਖੋ।
ਹਥਿਆਰ ਮੰਗਾਇਆ ਤੁਹਾਡੇ ਕੋਲ? ਹਾਂ, ਇਹ ਵੀਡੀਓ ਮੈਂ ਕਹੂੰਗਾ ਇੱਕ ਵਾਰੀ ਉੱਦਾਂ ਵੀ ਕੈਮਰੇ ਦੇ ਵਿੱਚ ਦਿਖਾ ਦਿਓ ਤੁਸੀਂ।
ਬਿਲਕੁਲ ਦਿਖਾਣੀ ਚਾਹੀਦੀ। ਦੇਖੋ, ਫੋਰਨ ਦਾ ਹਥਿਆਰ ਹੈ, ਕੋਈ ਇੰਡੀਆ ਦਾ ਹਥਿਆਰ ਹੈ ਨਹੀਂ। ਔਰ ਇਹ ਜਿੱਥੇ ਸਮਾਗਮ ਹੁੰਦਾ ਇਹਨਾਂ ਦਾ, ਇਹ ਉੱਥੇ ਚੱਲ ਰਿਹਾ।
ਇਹ ਇਹ ਕਿਹੜੇ ਸਮਾਗਮ ਦੀ ਹੈਗੀ ਹੈ ਜਿਹੜੀ ਵੀਡੀਓ ਤੁਹਾਡੇ ਕੋਲ ਆਈ ਹੈ?
ਚਰਚਾਂ ਦੇ ਵਿੱਚ ਜਿਹੜਾ ਇਹਨਾਂ ਦਾ ਚਰਚ ਬਣਾਇਆ ਹੋਇਆ, ਇਹ ਗੱਡੀਆਂ ਪਿੱਛੇ ਦੇਖੋ ਜਿਹੜੀਆਂ ਰੈਕੀ ਕਰ ਰਹੀ ਸੀ ਗੱਡੀ, ਇਹ ਪਿੱਛੇ ਖੜੀ ਹੋਈ ਗੱਡੀ, ਇਹ ਇੱਕ ਅਵਤਾਰ ਸਿੰਘ ਹੈ ਨਾਲ, ਇਹ ਪਾ- ਅਕਬਰ ਪਾਸਟਰ ਹੈ।
ਹਾਂ ਹਾਂ,
ਹਾਂਜੀ, ਇਹ ਅਵਤਾਰ ਸਿੰਘ, ਹਾਂਜੀ, ਇਹ ਵੀ ਪਾਸਟਰ ਹੈ।
ਅੱਛਾ, ਇਹ ਵੀ ਪਾਸਟਰ ਹੈ ਜਿਹੜੇ ਗੋਲੀ ਚਲਾ ਰਹੇ?
ਇੱਥੇ ਪਹਿਲਾਂ ਵੀ ਜਦੋਂ ਗੁਰਦਾਸਪੁਰ ਇਹਨੇ ਆਪਣੇ ਆਪ ਤੇ ਹਮਲਾ ਕਰਾਇਆ ਸੀ ਨਾ, ਪਹਿਲਾਂ ਵੀ ਇੱਥੇ ਪਰਚਾ ਦਰਜ ਐਸ ਐਸ ਪੀ ਗਰਗ ਸਾਹਿਬ ਨੇ ਕੀਤਾ ਸੀ ਪਰਚਾ ਦਰਜ, ਇਹਨੇ ਸਿਕਿਉਰਿਟੀ ਲੈਣ ਦੇ ਵਾਸਤੇ ਝੂਠੇ ਆਪਣੇ ਆਪ ਨੂੰ ਥ੍ਰੈਟ ਕਰਵਾਇਆ ਸੀ।
ਝੂਠਾ।
ਹੁਣ ਇਹ ਹਥਿਆਰ ਜਿਹੜਾ ਇਹ ਚਲਾ ਰਿਹਾ, ਦੇਖੋ, ਇਹ ਇੰਡੀਅਨ ਹਥਿਆਰ ਨਹੀਂ ਹੈਗਾ। ਕੀ ਪੁਲਿਸ ਨੂੰ ਪਤਾ ਇਹ ਹਥਿਆਰ ਕਿੱਥੋਂ ਆਇਆ, ਇਹਨਾਂ ਕੋਲ ਕਿੱਥੋਂ ਆ ਰਹੇ ਨੇ ਹਥਿਆਰ ਔਰ ਕਿਸ ਵਾਸਤੇ ਆ ਰਹੇ?
ਨਹੀਂ, ਤੁਹਾਨੂੰ ਇਹਨਾਂ ਤੋਂ ਖਤਰਾ ਕੀ ਹੈਗਾ? ਇਹਨਾਂ ਨੂੰ ਇਹ ਇਸ ਇਸ ਸ਼ਖਸ ਤੋਂ ਖਤਰਾ ਕੀ ਹੈਗਾ ਤੁਹਾਨੂੰ? ਔਰ ਇਹ ਕੀ ਕੌਣ ਕਰਾ ਰਿਹਾ? ਇਹੀ ਕਰਾ ਰਿਹਾ, ਇਹਦੇ ਪ੍ਰੂਫ ਕੀ ਹੈ ਤੁਹਾਡੇ ਕੋਲ?
ਇਹਦੇ ਸਾਡੇ ਇਹ ਸਬੂਤ ਹੀ ਹੈ। ਇਹ ਜਿਹੜਾ ਬੰਦਾ ਸੀ, ਜਿਹੜਾ ਤਿੰਨ ਸੌ ਛਿਹੱਤਰ ਵਾਲਾ ਕੇਸ 'ਚ ਬਰੀ ਹੋਇਆ ਹੋਇਆ, ਇਹ ਉਹ ਅਕਬਰ ਭੱਟੀ ਹੈ। ਪੰਜ ਬੰਦੇ ਸੀ ਜਿਹੜੇ ਬਰੀ ਹੋਏ ਸੀ, ਜਿਹਦੇ ਵਿੱਚ ਮਾਰ ਕਟਾਈ ਦੇ ਆਰੋਪ ਲੱਗੇ ਸੀ, ਉਹਨਾਂ 'ਚ ਇਹ ਬਰੀ ਹੋਏ ਸੀ। ਉਹਦੇ ਬਾਅਦ ਵਿੱਚ ਇਹ ਬਜਿੰਦਰ ਦਾ ਬਹੁਤ ਹੀ ਖਾਸ ਹੈ। ਇੱਕ ਅਵਤਾਰ ਸਿੰਘ ਹੈ ਜਿਹੜਾ ਬਜਿੰਦਰ ਦੀ ਚਰਚ ਦਾ ਪ੍ਰਧਾਨ ਹੈ।
ਇਹ ਦੋਨੋਂ ਇਕੱਠੇ ਹੀ ਹੈ। ਇੱਕ ਬੰਦਾ ਸਾਡੇ ਆਫਿਸ ਵਿੱਚ ਆਉਂਦਾ ਕਿ ਮੇਰੀ ਹੈਲਪ ਕਰੋ, ਕੋਈ ਹਰਿਆਣੇ ਦਾ ਪਾਸਟਰ ਹੈ, ਜਿਹਦੀ ਮੈਂ ਕੰਪਲੇਂਟ ਨਾ ਡੀਜੀਪੀ ਸਰ ਨੂੰ ਵੀ ਦਿੱਤੀ ਹੈ, ਏਡੀਜੀਪੀ ਸਿਕਿਉਰਿਟੀ ਨੂੰ ਵੀ ਦੇ ਕੇ ਆਈ। ਸਾਡੀ ਸਿਕਿਉਰਿਟੀ ਨੂੰ ਮਤਲਬ ਕਿ ਫੋਨ ਕਰ ਕਰਕੇ ਥ੍ਰੈਟ ਕਰ ਰਹੇ ਅਲੱਗ-ਅਲੱਗ ਪ੍ਰਕਾਰ ਦੇ। ਫਿਰ ਮੈਂ ਡੀਜੀਪੀ ਸਰ ਨੂੰ ਵੀ ਕੰਪਲੇਂਟ ਦੇ ਕੇ ਆਈ ਹਾਂ। ਉਹਨਾਂ ਨੇ ਕਿਹਾ ਕਿ ਅਸੀਂ ਜਲਦ ਤੋਂ ਜਲਦ ਮਤਲਬ ਕਿ ਇਹਨਾਂ 'ਤੇ ਕਾਰਵਾਈ ਕਰਾਂਗੇ।
ਤੇ ਹੁਣ ਤੁਹਾਨੂੰ ਇਹ ਲੱਗਦਾ ਕਿ ਔਰ ਜਿਹੜੀ ਸੀਸੀਟੀਵੀ ਤੁਸੀਂ ਦਿਖਾ ਰਹੇ ਸੀਗੇ, ਉਹਦੇ ਵਿੱਚ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇਹਨਾਂ ਦੀਆਂ ਗੱਡੀਆਂ ਨੇ ਔਰ ਇਹ ਤੁਹਾਡੀ ਰੇਕੀ ਕਰ ਰਹੇ ਆ ਜਾਂ ਫਿਰ ਅ, ਇਹ ਸਾਰੀਆਂ ਚੀਜ਼ਾਂ, ਕਿਉਂਕਿ ਗੱਡੀ ਰੁਕਦੀ ਵੀ ਹੈਗੀ ਆ ਉੱਥੇ, ਕਿ ਇਸ ਤੋਂ ਕੁਝ ਪੁੱਛਦੀ ਵੀ ਹੈਗੀ ਆ। ਇੱਕ ਵਾਰੀ ਕਹੂੰਗਾ ਸੀਸੀਟੀਵੀਜ਼ ਵੀ ਦਿਖਾ ਦਿਓ ਤੁਸੀਂ, ਤੇ ਨਾਲ ਹੀ ਨਾਲ ਤੁਹਾਨੂੰ ਅ, ਤੁਸੀਂ ਇੰਨੇ ਯਕੀਨ ਦੇ ਨਾਲ ਕਿੱਦਾਂ ਕਹਿ ਸਕਦੇ ਹੋ?
ਇੰਨੇ ਯਕੀਨ ਦੇ ਨਾਲ ਮੈਂ ਇਸ ਤਰ੍ਹਾਂ ਕਹਿ ਸਕਦੀ ਹਾਂ, ਇੱਕ ਦਿਨ ਜਿਸ ਦਿਨ ਸਾਡੀ ਰੈਕੀ ਹੋਈ ਹੈ, ਉਸ ਤੋਂ ਇੱਕ ਦਿਨ ਪਹਿਲਾਂ ਕੋਈ ਹਰਿਆਣੇ ਦਾ ਕੋਈ ਪਾਸਟਰ ਆਉਂਦਾ ਪਾਉਲ, ਉਹਦਾ ਮੋਬਾਇਲ ਨੰਬਰ ਵੀ ਮੈਂ ਮੈਂਸ਼ਨ ਕੀਤਾ ਜਿਹੜੀ ਡੀਜੀਪੀ ਸਰ ਨੂੰ ਐਪਲੀਕੇਸ਼ਨ ਦਿੱਤੀ ਹੈ, ਉਹਦਾ ਉਹ ਪਾਸਟਰ ਪਾਉਲ ਹੈ। ਉਹ ਕਹਿੰਦਾ ਕਿ ਤੁਸੀਂ ਜਿਹੜੀ ਬਜਿੰਦਰ ਨੇ ਨਾ ਹਾਈ ਕੋਰਟ ਬੇਲ ਲਾਣੀ ਹੈ, ਤੁਸੀਂ ਆਪਣੇ ਵਿਰੋਧੀ ਵਕੀਲ ਨਾ ਖੜੇ ਕਰਿਓ, ਤੇ ਤੁਹਾਨੂੰ ਜੋ ਕੰਪਰੋਮਾਈਜ਼ ਵਾਸਤੇ ਚਾਹੀਦਾ ਅਸੀਂ ਤੁਹਾਨੂੰ ਦੇਣ ਵਾਸਤੇ ਤਿਆਰ ਹਾਂ।
ਕਿੰਨਾ ਆਫਰ ਕੀਤਾ ਉਹਨਾਂ ਨੇ?
ਉਹਨਾਂ ਨੇ ਤਿੰਨ ਕਰੋੜ ਦਾ ਆਫਰ ਕੀਤਾ ਸੀ। ਉਹ ਮੇਰੇ ਹਸਬੈਂਡ ਨੇ ਕਿਹਾ ਕਿ ਦੇਖੋ, ਇਹ ਉਹਦਾ ਕੇਸ ਹੈ, ਮੈਂ ਇਸ ਵਿੱਚ ਕੁਛ ਨਹੀਂ ਬੋਲਣਾ। ਦੇਖੋ, ਜੇ ਮੇਰਾ ਕੇਸ ਹੈ ਨਾ, ਇਹ 'ਚ ਮੇਰੇ ਹਸਬੈਂਡ ਵੀ ਕੁਛ ਨਹੀਂ, ਜਦ ਤੱਕ ਮੈਂ ਹੀ ਨਹੀਂ ਕੰਪਰੋਮਾਈਜ਼ ਕਰਨਗੀ ਤੇ ਮੇਰੇ ਹਸਬੈਂਡ ਕੀ ਕਰ ਲੈਣਗੇ? ਜਦ ਮੈਂ ਆਪਣੇ ਮਾਂ-ਬਾਪ ਛੱਡ ਸਕਦੀ, ਆਪਣੀ ਫੈਮਿਲੀ ਛੱਡ ਸਕਦੀ ਇਸ ਕੇਸ ਨੂੰ ਜਿੱਤਣ ਵਾਸਤੇ, ਤੇ ਬਾਕੀ ਸੰਸਾਰ ਨੂੰ ਛੱਡਣਾ ਮੇਰੇ ਵਾਸਤੇ ਕੋਈ ਛੋਟੀ ਗੱਲ ਨਹੀਂ ਹੈਗੀ, ਨਾ ਕੋਈ ਵੱਡੀ ਗੱਲ ਹੈ। ਤੇ ਇਹਨਾਂ ਦਾ ਇਹੀ ਮਕਸਦ ਹੈ ਕਿ ਰੋਕੀ ਨੂੰ ਬਲੈਕਮੇਲਰ ਕਰਨ, ਰੋਕੀ ਨੂੰ ਕੁਛ ਮਤਲਬ ਕਿ ਇਸ ਤਰੀਕੇ ਨਾਲ ਨੁਕਸਾਨ ਪਹੁੰਚਾਉਣ ਤੇ ਇਹ ਕੁੜੀ ਕੰਪਰੋਮਾਈਜ਼ ਕਰਦੇ। ਪਰ ਇਹ ਤੁਸੀਂ ਭੁੱਲ ਜਾਓ ਕਿ ਮੈਂ ਤੁਹਾਡੇ ਨਾਲ ਕੰਪਰੋਮਾਈਜ਼ ਕਰਾਂਗੀ।
ਰੋਕੀ ਕਿਹੜੇ ਤੁਹਾਡੇ?
ਰੋਕੀ ਮੇਰੇ ਹਸਬੈਂਡ ਨਾਲ।
ਅੱਛਾ, ਤੇ ਤੁਹਾਨੂੰ ਇਹ ਲੱਗ ਰਿਹਾ ਕਿ
ਹਾਂ, ਤੇ ਇਹ ਬੰਦਾ, ਇਹ ਜਿਸ ਦਿਨ ਇਹ ਬੰਦਾ ਆਇਆ, ਇਹ ਬੰਦੇ ਨੂੰ ਸਾਫ਼ ਜਵਾਬ ਦਿੱਤਾ ਮੇਰੇ ਹਸਬੈਂਡ ਨੇ ਕਿ ਨਹੀਂ, ਉਹ ਮੈਂ ਉਹਨੂੰ ਬਥੇਰਾ ਸਮਝਾ ਚੁੱਕਿਆ, ਉਹ ਕੰਪਰੋਮਾਈਜ਼ ਨਹੀਂ ਕਰੇਗੀ। ਉਸ ਤੋਂ ਬਾਅਦ ਇਹ ਬੰਦੇ ਨੇ ਜਾ ਕੇ ਅਕਬਰ ਭੱਟੀ ਨੂੰ, ਅਵਤਾਰ ਸਿੰਘ ਨੂੰ ਸਾਰੀ ਸਾਡੀ ਮਤਲਬ ਕਿ ਆਫਿਸ ਦੀ ਦੱਸੀ ਲੋਕੇਸ਼ਨ ਕਿ ਇੱਥੇ ਇਹਨਾਂ ਦਾ ਬਲੌਂਗੀ 'ਚ ਉਹ ਹੈ, ਆਫਿਸ ਹੈ। ਉਸ ਤੋਂ ਬਾਅਦ ਇਹਨਾਂ ਨੇ ਕੁਝ ਲੇਡੀਜ਼ਾਂ ਭੇਜੀਆਂ ਜਿਨ੍ਹਾਂ ਦੀ ਕਾਲ ਰਿਕਾਰਡਿੰਗ ਵੀ ਮੇਰੇ ਕੋਲ ਹੈਗੀ ਹੈ। ਇੱਕ ਲੇਡੀਜ਼ ਕਹਿੰਦੀ ਰੋਕੀ ਨੂੰ ਫੋਨ ਕਰਕੇ, ਰੋਕੀ ਵਾਲਮੀਕੀ ਨੂੰ ਫੋਨ ਕਰਕੇ ਕਹਿੰਦੀ ਕਿ ਮੇਰਾ ਨਾ ਕੋਈ ਕੰਪਰੋਮਾਈਜ਼ ਹੈ, ਜਦ ਕਿ ਅਸੀਂ ਜਾਣਦੇ ਨਹੀਂ ਆ ਉਹਨੂੰ। ਕਹਿੰਦੀ ਮੇਰਾ ਕੰਪਰੋਮਾਈਜ਼ ਆ, ਉਹਦੇ ਵਿੱਚ ਮੈਨੂੰ ਸਤਾਈ ਲੱਖ ਰੁਪਈਆ ਮਿਲ ਰਿਹਾ, ਤੁਸੀਂ ਕੀ ਮੈਨੂੰ ਸੱਠ ਹਜ਼ਾਰ ਰੁਪਈਆ ਉਧਾਰਾ ਦੇ ਸਕਦੇ ਹੋ? ਤੇ ਰੋਕੀ ਵਾਲਮੀਕੀ ਨੇ ਕਿਹਾ ਕਿ ਮੈਂ ਤਾਂ ਤੁਹਾਨੂੰ ਜਾਣਦਾ ਨਹੀਂ। ਕਹਿੰਦੀ ਅਸੀਂ ਤੁਹਾਨੂੰ ਜਾਣਦੇ ਆ ਨਾ, ਜੇ ਤੁਸੀਂ ਸਾਨੂੰ ਨਹੀਂ। ਇੱਕ ਮਤਲਬ ਕਿ ਹਨੀ ਟਰੈਪ ਲਾਇਆ ਜਾ ਰਿਹਾ ਫਸਾਉਣ ਦੇ ਵਾਸਤੇ, ਕਿਉਂਕਿ ਸਾਰੇ ਬਾਕੀ ਪ੍ਰੋਪਗੰਡੇ ਤਾਂ ਫੇਲ ਹੋ ਚੁੱਕੇ ਆ, ਇੱਕ ਹਨੀ ਟਰੈਪ ਲਾਇਆ ਜਾ ਰਿਹਾ। ਉਹਦੀ ਵੀ ਮੇਰੇ ਕੋਲ ਰਿਕਾਰਡਿੰਗ ਪਈ, ਮੈਂ ਤੁਹਾਨੂੰ ਦੇ ਦੂੰਗੀ, ਤੁਸੀਂ ਆਪਣੇ ਚੈਨਲ 'ਤੇ ਚਲਾ ਸਕਦੇ ਹੋ। ਤੇ ਉਸ ਤੋਂ ਬਾਅਦ ਜਿਸ ਦਿਨ ਉਹ ਪਾਉਲ ਜਿਹੜਾ ਪਾਸਟਰ ਹੈ ਉਹ ਆਇਆ ਸੀ, ਉਸ ਤੋਂ ਅਗਲੇ ਦਿਨ ਫਿਰ ਰੈਕੀ ਸ਼ੁਰੂ ਹੋ ਗਈ।
ਕਿੰਨੇ ਦਿਨ ਹੋਈ ਰੈਕੀ?
ਸਾਡੇ ਤਿੰਨ ਚਾਰ ਦਿਨ ਲਗਾਤਾਰ ਰੈਕੀ ਹੁੰਦੀ ਰਹੀ, ਅਲੱਗ-ਅਲੱਗ ਦਿਨ ਛੱਡ ਕੇ।
ਮਤਲਬ ਤੁਹਾਡਾ ਕਹਿਣ ਦਾ ਮਤਲਬ
ਕਿਉਂਕਿ ਸਾਡੇ ਜਿਹੜੇ ਉੱਥੇ ਦੇ ਵਸਨੀਕ ਨੇ ਨਾ, ਅਸੀਂ ਉਹਨਾਂ ਨੂੰ ਕਿਹਾ ਹੋਇਆ ਕੋਈ ਵੀ ਅਦਰ ਪਰਸਨ ਬਾਹਰ ਦਾ ਆਏ, ਤੁਸੀਂ ਸਾਨੂੰ ਦੱਸਣਾ ਫੋਨ ਕਰਕੇ। ਉਹ ਪਰਮਾਤਮਾ ਦੀ ਇਹੋ ਜਿਹੀ ਮਿਹਰ ਹੈ ਕਿ ਅਸੀਂ ਉਸ ਟਾਈਮ ਉੱਥੇ ਹੁੰਦੇ ਨਹੀਂ ਹੈ। ਉਹ ਹਥ ਆਂਦੇ ਹਥਿਆਰਾਂ ਨਾਲ ਲੈਸ ਹੈ ਔਰ ਉੱਥੇ ਗਰੀਬ ਲੋਕ ਰਹਿੰਦੇ ਆ, ਔਰ ਗਰੀਬ ਕੋਈ ਝੂਠ ਤਾਂ ਨਹੀਂ ਬੋਲੇਗਾ। ਉਹ ਆਰਾਮ ਨਾਲ ਦੱਸ ਦਿੰਦੇ ਕਿ ਇੱਦਾਂ ਇੱਦਾਂ ਬੰਦੇ ਆਏ ਸੀ, ਉਹ ਪੁੱਛ ਰਹੇ ਸੀ ਰੋਕੀ ਵਾਲਮੀਕੀ ਦਾ ਦਫ਼ਤਰ ਕਿਹੜਾ ਵਾ।
ਅੱਛਾ, ਤੇ ਕਿੰਨੇ ਬੰਦੇ ਹੁੰਦੇ ਆ ਗੱਡੀ ਦੇ ਵਿੱਚ?
ਹਾਂਜੀ। ਗੱਡੀ ਵਿੱਚ ਘੱਟੋ ਘੱਟ ਪੰਜ ਛੇ ਬੰਦੇ ਹੁੰਦੇ ਔਰ ਉਹ ਹਥਿਆਰ ਹੁੰਦੇ ਉਹਨਾਂ ਕੋਲ। ਇਸ ਦੀ ਮੈਂ ਸ਼ਿਕਾਇਤ ਡੀਐਸਪੀ ਸਰ ਖਰੜ ਵਨ ਨੂੰ ਵੀ ਦਿੱਤੀ ਹੋਈ ਹੈ, ਐਸਐਚਓ ਬਲੌਂਗੀ ਨੂੰ ਵੀ ਦਿੱਤੀ ਸੀ, ਪਰ ਐਸਐਚਓ ਬਲੌਂਗੀ ਦਾ ਤਾਂ ਉਹੀ ਪੁਰਾਣਾ ਹੀ, ਮਤਲਬ ਉਹ ਕਹਿੰਦਾ ਕਿ ਤੁਸੀਂ ਝੂਠ ਬੋਲਦੇ ਹੋ।
ਮਤਲਬ ਤੁਹਾਨੂੰ ਇਹ ਹੈਗਾ ਕਿ ਰੇਕੀ ਹੋ ਰਹੀ ਹੈ ਔਰ ਜਿਸ ਜੋ ਗੋਲੀ ਚਲਾ ਰਿਹਾ ਅ, ਇਸ ਵੀਡੀਓ ਦੇ ਵਿੱਚ ਦਿਖਾਇਆ ਕਿ ਉਹ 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 ਤੁਹਾਨੂੰ ਨੁਕਸਾਨ ਪਹੁੰਚਾ ਸਕਦਾ ਹੈ।
ਬਿਲਕੁਲ ਨੁਕਸਾਨ ਪਹੁੰਚਾ ਸਕਦਾ, ਬਿਲਕੁਲ ਸਰ, ਬਿਲਕੁਲ ਨੁਕਸਾਨ।
ਔਰ ਤੁਹਾਨੂੰ ਇਹ ਵੀ ਲੱਗਦਾ ਹੈ ਕਿ ਮਤਲਬ ਕਿ ਜਿਹੜਾ ਹਥਿਆਰ ਉਹਨਾਂ ਨੇ ਅ, ਜਿਹਦੇ ਵਿੱਚ ਫਾਇਰ ਕਰ ਰਹੇ ਕਿ ਉਸੇ ਹਥਿਆਰ ਤੋਂ ਨੁਕਸਾਨ ਪ- ਇਹ ਵੀ ਤੁਹਾਡੇ ਮਾਈਂਡ ਦੇ ਵਿੱਚ ਚੱਲ ਰਿਹਾ?
ਉਹਨਾਂ ਕੋਲ ਕੀ ਪਤਾ ਹੋਰ ਕਿੰਨੇ ਹਥਿਆਰ, ਹਜੇ ਤਾਂ ਇੱਕ ਹੀ ਸਾਹਮਣੇ ਆਇਆ। ਉਹਨਾਂ ਕੋਲ ਹੋਰ ਵੀ ਹਥਿਆਰ ਹੋ ਸਕਦੇ ਨੇ, ਜ਼ਰੂਰੀ ਨਹੀਂ ਹੈ ਕਿ ਉਹਨਾਂ ਕੋਲ ਇੱਕ, ਜਿਹੜਾ ਇੱਕ ਹਥਿਆਰ ਸ਼ਰੇਆਮ ਉਹ ਗੋਲੀਆਂ ਚਲਾ ਰਹੇ, ਸ਼ਰੇਆਮ ਵੀਡੀਓ ਆ ਗਈ ਹੈ, ਕਿ ਪੁਲਿਸ ਨੂੰ ਵੈਰੀਫਾਈ ਨਹੀਂ ਕਰਨਾ ਚਾਹੀਦਾ ਇਹਨਾਂ ਕੋਲ ਹਥਿਆਰ ਕਿੱਥੋਂ ਆ ਰਹੇ ਨੇ? ਜੇ ਉਹ ਕਿਸੇ ਦਾ ਉਹਨਾਂ ਦੇ ਜੇ ਉਹ ਕਹਿੰਦੇ ਆ ਕਿ ਸਾਡੇ ਗਨਮੈਨ ਦਾ ਹਥਿਆਰ ਹੈ, ਕੀ ਅਦਰ ਪਰਸਨ ਕਿਸੇ ਗਨਮੈਨ ਦੀ ਗੋਲੀ ਇੱਦਾਂ ਚਲਾ ਸਕਦਾ?
ਹੂੰ।
ਕਦੀ ਵੀ ਨਹੀਂ। ਇਹ ਤਾਂ ਛੋਟੇ ਛੋਟੇ ਬੱਚੇ ਨੂੰ ਪਤਾ ਕਿ ਅਸੀਂ ਕਿਸੇ ਦਾ ਹਥਿਆਰ ਯੂਜ਼ ਨਹੀਂ ਕਰ ਸਕਦੇ।
ਆਖਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਸੁਨੇਹਾ ਲਾਣਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਤੱਕ ਜਾਂ ਆਮ ਲੋਕਾਂ ਤੱਕ ਜਾਂ ਫਿਰ ਉਹਨਾਂ ਤੱਕ?
ਮੈਂ ਇਹੀ ਸੁਨੇਹਾ ਲਾਣਾ ਚਾਹੁੰਦੀ ਹਾਂ, ਕਿਉਂਕਿ ਮੈਂ ਡੀਜੀਪੀ ਸਰ ਨੂੰ ਵੀ ਕੰਪਲੇਂਟ ਦੇ ਦਿੱਤੀ ਹੈ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਇੱਧਰ ਹਥਿਆਰ ਆਏ ਨੇ, ਔਰ ਉਹ ਵੈਪਨ ਜਿਹੜਾ ਉਹ ਇੰਡੀਅਨ ਲੱਗ ਹੀ ਨਹੀਂ ਰਿਹਾ, ਜਿਸ ਤਰੀਕੇ ਨਾਲ ਸ਼ੂਟ ਕਰ ਰਿਹਾ, ਜਿਸ ਤਰੀਕੇ ਨਾਲ। ਮੈਂ ਤੁਹਾਨੂੰ ਵੀਡੀਓ ਵੀ ਦੇ ਦਾਂਗੀ, ਹੋਰ ਵੀ ਵੀਡੀਓ ਮੇਰੇ ਕੋਲ ਹੈਗੀਆਂ, ਮੈਂ ਉਹ ਵੀ ਦੇ ਦਾਂਗੀ ਤੁਹਾਨੂੰ। ਜਿਸ ਤਰੀਕੇ ਨਾਲ ਸ਼ੂਟ ਕਰ ਰਿਹਾ ਸ਼ਰੇਆਮ, ਉਹ ਵੀ ਚਰਚ ਦੇ ਵਿੱਚ, ਜਿਸ ਨੂੰ ਕਹਿੰਦੇ ਆ ਕਿ ਉਹ ਚਰਚ ਨੇ ਜਿਹੜਾ ਉਹ ਡੇਰਾ ਬਣਾਇਆ ਹੋਇਆ ਉਹਨਾਂ ਨੇ, ਉੱਥੇ ਸ਼ੂਟ ਕਰ ਰਿਹਾ, ਨਾ ਕਿ ਉਹ ਕਿਸੇ ਫੰਕਸ਼ਨ 'ਚ ਹੈ, ਕੁਛ ਵੀ ਨਹੀਂ ਹੈ। ਔਰ ਉਹ ਕਹਿ ਰਿਹਾ ਇਹ ਹਥਿਆਰ ਸਿਰਫ ਆਪਣੇ ਵਾਸਤੇ ਹੈ, ਇਹ ਚੀਜ਼ ਨਾਲ ਉਹ ਬੋਲ ਵੀ ਰਿਹਾ, ਇਹ ਤਾਂ ਸਿਰਫ ਸਾਡੇ ਵਾਸਤੇ ਹੀ ਹੈ ਕਿ ਮਤਲਬ ਕਿ ਅਸੀਂ ਯੂਜ਼ ਹਾਂਜੀ, ਉਹਦੇ ਵਿੱਚ ਹੀ ਕਹਿ ਰਿਹਾ, ਉਹਦੇ ਵਿੱਚ ਹੀ ਕਹਿ ਰਿਹਾ, ਦੋ ਸਕਿੰਟ ਦੇ ਵਿੱਚ ਹੀ ਕਹਿ ਰਿਹਾ ਇਹ ਹਥਿਆਰ ਤਾਂ ਆਪਣੇ ਵਾਸਤੇ ਹੀ ਹੈ।
ਪਰ ਜਿਹੜੀ ਵੀਡੀਓ ਤੁਸੀਂ ਦਿਖਾਈ ਹੈ ਉਹ ਦੋ ਸਕਿੰਟ ਦੀ ਸੀਗੀ, ਤੁਹਾਡੇ ਕੋਲ ਵੱਡੀ ਵੀਡੀਓ ਵੀ ਹੈਗੀ ਹੈ? ਅੱਛਾ, ਦੋ ਸਕਿੰਟ ਦੇ ਵਿੱਚ ਹੀ ਕਹਿ ਰਿਹਾ। ਅੱਛਾ,
ਹਾਂਜੀ, ਆਪਣੇ ਵਾਸਤੇ, ਮਤਲਬ ਕਿ ਉਹ ਸਾਡੇ ਤੇ ਯੂਜ਼ ਕਰੇਗਾ, ਹੋਰ ਤਾਂ ਕੋਈ ਦੁਸ਼ਮਣੀ ਹੈ ਨਹੀਂ, ਸਜ਼ਾ ਤਾਂ ਅਸੀਂ ਕਰਾਈ ਹੈ ਨਾ। ਉਹ ਤਾਂ ਮੇਰੇ ਹਸਬੈਂਡ ਨੂੰ ਵੀ ਨੁਕਸਾਨ ਪਹੁੰਚਾ ਸਕਦੇ, ਮੈਨੂੰ ਵੀ ਪਹੁੰਚਾ ਸਕਦੇ, ਫੈਮਿਲੀ ਨੂੰ ਵੀ ਪਹੁੰਚਾ ਸਕਦੇ ਆ।
ਠੀਕ ਹੈ। ਤੇ ਫਿਰ ਅ, ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕਿਹਾ ਕਿ ਅਗਰ ਮੰਨ ਲਓ ਕੱਲ੍ਹ ਨੂੰ ਜਾਂ ਕੁਝ ਵੀ ਤੁਹਾਡੇ ਨਾਲ ਮਿਸ ਹੈਪਨਿੰਗ ਹੁੰਦੀ ਹੈ ਤਾਂ?
ਬਿਲਕੁਲ, ਮੈਂ ਡੀਜੀਪੀ ਸਰ ਨੂੰ ਇੱਕ ਐਪਲੀਕੇਸ਼ਨ ਦਿੱਤੀ ਹੈ, ਆਪਣੇ ਡੀਐਸਪੀ ਖਰੜ ਨੂੰ ਵੀ ਦਿੱਤੀ ਮੈਂ ਐਪਲੀਕੇਸ਼ਨ ਲਿਖ ਕੇ ਕਿ ਇਹਨਾਂ ਨੂੰ ਵੈਰੀਫਾਈ ਕੀਤਾ ਜਾਏ, ਜੋ ਵੀ ਇਹਨਾਂ ਕੋਲ ਹਥਿਆਰ ਆਏ, ਇਹਨਾਂ ਨੂੰ ਪੁੱਛਿਆ ਜਾਏ ਕਿੱਥੋਂ ਤੁਹਾਡੇ ਕੋਲੋਂ ਹਥਿਆਰ ਆਏ ਨੇ ਔਰ ਕਿਸ ਚੀਜ਼ ਵਾਸਤੇ ਤੁਸੀਂ ਇਹ ਹਥਿਆਰ ਮੰਗਾਏ ਹੈ। ਕਿਉਂਕਿ ਹੁਣ ਉਹਨੇ ਬੇਲ ਕਪੂਰਥਲੇ ਵਾਲੇ ਕੇਸ 'ਚ ਵੀ ਲਾਈ ਸੀ, ਫਿਰ ਉਹਨੇ ਵਾਪਿਸ ਲੈ ਲਈ, ਫਿਰ ਉਹ ਮੇਰੇ ਵਾਲੇ ਕੇਸ 'ਚ ਵੀ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਜਿਹਦੇ ਵਿੱਚ ਕੰਪਰੋਮਾਈਜ਼ ਵਾਸਤੇ ਸਾਨੂੰ ਬਾਰ-ਬਾਰ ਆਫਰਸ ਆ ਰਹੇ ਨੇ।
ਮਤਲਬ ਤਿੰਨ ਕਰੋੜ ਰੁਪਏ ਉਹਨਾਂ ਨੇ ਕਿਹਾ ਤਾ ਕਿ ਤੁਹਾਨੂੰ ਦੇਵਾਂਗੇ, ਤੇ ਹੋਰ ਕੀ ਉਸ ਤੋਂ ਪਹਿਲਾਂ ਵੀ ਆਫਰ ਕੀਤੀ ਸੀ ਕਿ ਤਿੰਨ ਕਰੋੜ ਰੁਪਏ?
ਹਾਂਜੀ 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 ਤਿੰਨ। ਉਸ ਤੋਂ ਪਹਿਲਾਂ ਜਦੋਂ ਉਹਨੂੰ ਸਜ਼ਾ ਹੋਈ ਸੀ, ਉਸ ਟਾਈਮ ਉਹਨਾਂ ਨੇ ਆਫਰ ਕੀਤੀ ਸੀ ਪੰਜ ਕਰੋੜ ਦੀ, ਪਰ ਉਸ ਟਾਈਮ ਜੇ ਮੈਂ ਉਸ ਟਾਈਮ ਨਹੀਂ ਮੰਨੀ ਤਾਂ ਫਿਰ ਜਿਸ ਤਰੀਕਾ ਦੀ ਉਹਦੀਆਂ ਹਰਕਤਾਂ, ਜੇ ਅਸੀਂ ਕਹਿੰਦੇ ਵੀ ਆ ਨਾ, ਹੁਣ ਮੈਨੂੰ ਬਹੁਤ ਲੋਕਾਂ ਦੇ ਫੋਨ ਆਉਂਦੇ ਕਿ ਉਹਦੇ ਛੋਟੇ ਛੋਟੇ ਬੱਚੇ ਹੈ, ਬਹੁਤ ਲੋਕ ਗਲਤ ਕਮੈਂਟ ਕਰਦੇ ਨੇ।
ਅੱਛਾ।
ਅੱਛਾ, ਅਸੀਂ ਜਿੰਨਾ ਵੀ ਇੰਟਰਵਿਊ ਦਿੰਦੇ ਹਾਂ ਕਿ ਇੱਕ ਜੋ ਕ੍ਰਿਸਚਨ ਧਰਮ ਹੈ ਇੱਕ ਸ਼ਾਂਤੀ ਦਾ ਪ੍ਰਤੀਕ ਹੈ। ਮੈਂ ਪਬਲਿਕ ਨੂੰ ਇਹ ਕਹਿਣਾ ਚਾਹੁੰਦੀ ਹਾਂ, ਜੋ ਕ੍ਰਿਸਚਨ ਧਰਮ ਹੈ ਉਹ ਇੱਕ ਸ਼ਾਂਤੀ ਦਾ ਪ੍ਰਤੀਕ ਹੈ, ਪਰ ਜੋ ਤੁਸੀਂ ਉਹਦੇ 'ਚ ਕਮੈਂਟ ਕਰ ਰਹੇ ਹੋ ਤੇ ਸਾਰਿਆਂ 'ਤੇ ਹੀ ਬਜਿੰਦਰ ਦੀਆਂ ਫੋਟੋਆਂ ਲੱਗੀਆਂ ਹੋਈਆਂ, ਉਹਦੇ 'ਚ ਕਿੰਨਾ ਗਲਤ ਗਲਤ ਜਿਹੜਾ ਵਚਨਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ, ਅਲੱਗ-ਅਲੱਗ ਚੀਜ਼ਾਂ ਲਿਖੀਆਂ ਜਾ ਰਹੀਆਂ। ਕੀ ਤੁਹਾਡਾ ਧਰਮ ਤੁਹਾਨੂੰ ਇਹੀ ਚੀਜ਼ਾਂ ਸਿਖਾਉਂਦਾ ਵਾ?
ਜੇ ਸਜ਼ਾ ਹੋਈ ਇਹਨੂੰ, ਕਿਸੇ ਰੀਜ਼ਨ ਨਾਲ ਹੋਈ ਹੈ ਨਾ ਸਜ਼ਾ। ਜੇ ਕੁਛ ਕੋਰਟ ਨੇ ਦੇਖਿਆ, ਮੈਂ ਕੋਰਟ 'ਚ ਕੇਸ ਲੜਿਆ, ਹਜੇ ਤੱਕ ਕੁਛ ਲੋਕਾਂ ਨੂੰ ਇਹ ਪਤਾ ਹੀ ਨਹੀਂ ਹੈ ਕਿ ਕੁੜੀ ਕੌਣ ਹੈ। ਉਹਨਾਂ ਨੂੰ ਪਤਾ ਕੀ ਸੀ ਕਿ ਜਿਹੜਾ ਚੰਡੀਗੜ੍ਹ ਤਿੰਨ ਸੌ ਛਿਹੱਤਰ ਡੀ ਵਾਲਾ ਗੈਂਗ ਰੇਪ ਦਾ ਪਰਚਾ ਕਰਾਇਆ ਸੀ ਬਜਿੰਦਰ ਨੇ, ਅਸੀਂ ਕੁੜੀ ਨੂੰ ਨਹੀਂ ਜਾਣਦੇ ਸੀ। ਜੱਜ ਸਾਹਿਬ ਨੇ ਨਾ ਮ- ਸਰਬਜੀਤ ਸਿੰਘ ਰੋਕੀ ਨੂੰ ਬਰੀ ਕਰ ਦਿੱਤਾ। ਉਹਨਾਂ ਨੂੰ ਇਹ ਸੀ ਕਿ ਰੋਕੀ ਨੂੰ ਸਜ਼ਾ ਹੋ ਜਾਏਗੀ, ਜਿਸ ਤਰ੍ਹਾਂ ਬਜਿੰਦਰ ਨੂੰ ਸਜ਼ਾ ਹੋਈ ਹੈ। ਬਜਿੰਦਰ ਨੂੰ ਤਾਂ ਜਾਇਜ਼ ਸਜ਼ਾ ਹੋਈ ਹੈ ਨਾ, ਕਿਸੇ ਨੂੰ ਨਜਾਇਜ਼ ਥੋੜ੍ਹੀ ਹੋਏਗੀ। ਉਹਨਾਂ ਨੂੰ ਇਹ ਸੀ ਕਿ ਰੋਕੀ ਨੂੰ ਸਜ਼ਾ ਹੋ ਜਾਏਗੀ, ਰੋਕੀ ਅੰਦਰ ਚੱਲ ਜਾਏਗਾ, ਅਸੀਂ ਕੁੜੀ ਨਾਲ ਬਾਹਰ ਕੰਪਰੋਮਾਈਜ਼ ਕਰ ਲਾਂਗੇ। ਉਹ ਰੋਕੀ ਨੂੰ ਜੱਜ ਨੇ ਬਰੀ ਕਰ ਦਿੱਤਾ। ਹੁਣ ਉਹਨਾਂ ਦੇ ਸਿਰਫ ਇਹੀ ਹਥਿਆਰ ਹੈਗਾ ਕਿ ਇਹਨਾਂ ਤੇ ਹਮਲਾ ਕਰਾਓ ਬਸ। ਕਾਨੂੰਨੀ ਦਾਅ ਪੇਚ ਉਹਨਾਂ ਦੇ ਖਤਮ ਹੋ ਚੁੱਕੇ ਨੇ। ਜਾਲੀ ਬਿੱਲਾਂ ਉਹ ਲਾ ਚੁੱਕੇ ਨੇ, ਸਾਡੀਆਂ ਜਾਲੀ ਬਿੱਲਾਂ ਲਾ ਚੁੱਕੇ, ਜਦ ਕਿ ਅਸੀਂ ਉੱਥੇ ਪ੍ਰੈਜ਼ੈਂਟ ਵੀ ਨਹੀਂ ਹੁੰਦੇ। ਸਾਡੇ ਤੇ ਝੂਠੇ ਪਰਚੇ ਵੀ ਹੋ ਚੁੱਕੇ ਨੇ। ਹੁਣ ਕਾਨੂੰਨੀ ਦਾਅ ਪੇਚ ਉਹਨਾਂ ਦਾ ਕੋਈ ਨਹੀਂ ਹੈਗਾ। ਹੁਣ ਪੁਲਿਸ ਨੂੰ ਵੀ ਪਤਾ ਲੱਗ ਗਿਆ ਕਿ ਇਹ ਫਰੋਡ ਬੰਦੇ ਨੇ।
ਬਿਲਕੁਲ, ਇਹ ਤਮਾਮ ਗੱਲਬਾਤ ਕੀਤੀ ਹੈ ਇਹ ਸਾਰੇ ਮਸਲਿਆਂ ਨੂੰ ਲੈ ਕੇ। ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।